ਅੱਜ ਚੰਨੋ ਵਿਖੇ ਇੱਕ ਰੋਡਵੇਜ਼ ਦੀ ਬੱਸ ਕੈਂਟਰ ਨੂੰ ਬਚਾਉਣ ਦੇ ਚੱਕਰ ਵਿੱਚ ਫੁੱਟਪਾਥ ਉੱਤੇ ਜਾ ਚੜੀ ਭਾਵੇਂ ਕਿ ਕਿਸੇ ਵੀ ਸਵਾਰੀ ਦਾ ਕੋਈ ਨੁਕਸਾਨ ਨਹੀਂ ਹੋਇਆ ਪਰੰਤੂ ਇੱਕ ਵੱਡਾ ਹਾਦਸਾ ਜ਼ਰੂਰ ਕੱਲ ਗਿਆ ਹੈ ਕਿਉਂਕਿ ਨੈਸ਼ਨਲ ਹਾਈਵੇ ਦੇ ਉੱਪਰ ਟ੍ਰੈਫਿਕ ਬਹੁਤ ਜ਼ਿਆਦਾ ਰਹਿੰਦੀ ਹੈ ਇਸ ਮੌਕੇ ਰੋਡਵੇਜ਼ ਦੇ ਕਰਮਚਾਰੀ ਨੇ ਦੱਸਿਆ ਕਿ ਇਹ ਪਹਿਲਾ ਹਾਦਸਾ ਨਹੀਂ ਇੱਥੇ ਰੋਡਵੇਜ ਤੇ ਪ੍ਰਾਈਵੇਟ ਗੱਡੀਆਂ ਦੇ ਅਕਸਰ ਹਾਸੇ ਵਾਪਰਦੇ ਰਹਿੰਦੇ ਹਨ ਕਿਉਂਕਿ ਬਸ ਅੱਡੇ ਦੇ ਉੱਪਰ ਕੱਟ ਦੇ ਉੱਤੇ ਨਾ ਸਪੀਡ ਬ੍ਰੇਕਰ ਹਨ ਅਤੇ ਨਾ ਹੀ ਕੋਈ ਓਵਰ ਬ੍ਰਿਜ ਵਗੈਰਾ ਹੈ ਉਹਨਾਂ ਮੰਗ ਕੀਤੀ ਕਿ ਇੱਥੇ ਜਾ ਲੇਟਾਂ ਲਗਾਈਆਂ ਜਾਣ ਜਾਂ ਉਹ ਪੁਲ ਬਣਾਇਆ ਜਾਵੇ ਨਹੀਂ ਹੰਪ ਬਣਾਏ ਜਾਣ ਕਿਉਂਕਿ ਲੋਕਲ ਸੜਕਾਂ ਤੋਂ ਜੋ ਲੋਕ ਨਿਕਲਦੇ ਹਨ ਉਹ ਬਿਨਾ ਦੇਖੇ ਇੱਕਦਮ ਰੋਡ ਦੇ ਉੱਪਰ ਆਪਣੇ ਵਹੀਕਲ ਚੜਾ ਦਿੰਦੇ ਹਨ ਅਤੇ ਵੱਡੇ ਰੋਡ ਤੇ ਆਉਂਦੇ ਵਾਹਨ ਨਾਲ ਅਕਸਰ ਹਾਦਸੇ ਦੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਹਨ। ਬੱਸ ਨੂੰ ਕੱਢਣ ਲਈ ਕੋਈ ਵੀ ਪ੍ਰਸ਼ਾਸਨਿਕ ਜਾਂ ਟੋਲ ਪਲਾਜ਼ੇ ਦਾ ਅਧਿਕਾਰੀ ਨਹੀਂ ਪਹੁੰਚਿਆ। ਲੋਕਾਂ ਨੇ ੱਤਕਾ ਲਗਾ ਕੇ ਅਤੇ ਟਰੈਕਟਰਾਂ ਦੇ ਤੋਜਣ ਪਾ ਕੇ ਹੀ ਬੱਸ ਨੂੰ ਹਾਦਸੇ ਵਾਲੀ ਜਗ੍ਹਾ ਤੋਂ ਸੜਕ ਤੇ ਲਿਆਂਦਾ। ਬੱਸ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ। ਖੁਸ਼ਵਿੰਦਰ ਸਿੰਘ ਆਈ। ਕਿਹੜੀ ਜਗ੍ਹਾ ਤੇ ਰਹਿਣਾ ਹੈ? ਭੀਖੀ ਦੇ ਸਰ ਜਿਹੜੀ ਅੱਜ ਰੋਡ 'ਤੇ ਇਹ ਘਟਨਾ ਹੋਈ ਹੈ ਕੀ ਕਰ ਰਿਹਾ ਬੱਸ ਤੇ ਯਾਰ। ਬਾਰਿਸ਼ ਹੋ ਰਹੀ ਸੀ ਅਸੀਂ ਭਵਾਨੀਗੜ੍ਹ ਸਾਈਡ ਤੋਂ ਪਟਿਆਲੇ ਨੂੰ ਜਾ ਰਹੇ ਸੀ ਚੰਨੋ ਬੱਸ ਸਟੈਂਡ ਤੇ ਸਵਾਰੀਆਂ ਉਤਾਰਨ ਵਾਸਤੇ ਗੱਡੀ ਹੌਲੀ ਕੀਤੀ ਹੋਈ ਸੀ ਕਨੈਕਟਰ ਸਾਈਡ ਆ ਰਹੀ ਸੀ। ਸਾਈਡ ਤੋਂ ਆ ਰਹੀ ਤੇਲ ਵਾਲੀ ਟੈਂਕੀ ਨੇ ਓਵਰਟੇਕ ਕਰਦੇ ਨੇ ਕੱਟ ਦੇ ਕਾਰਨ ਜਦੋਂ ਅੱਗੋਂ ਮੋਟਰਸਾਈਕਲ ਆਲਾ ਆ ਉਹਨੇ ਸਾਡੇ ਅੱਗੇ ਕਰਕੇ ਬ੍ਰੇਕਾਂ ਮਾਰਤੀਆਂ ਉਹਦੀਆਂ ਬ੍ਰੇਕਾਂ ਮਾਰਨ ਕਰਕੇ ਗੱਡੀ ਬਚਾਉਂਦੇ ਬਚਾਉਂਦੇ ਆ ਕੇ ਡਬਾਟਰ ਤੇ ਆ ਚੜੀ ਤੇ ਇਹ ਕਾਰਨ ਕੀ ਮੰਨਦੇ ਠੀਕ ਗੱਲ ਇਹ ਹਾਈਵੇ ਤੇ ਗੱਡੀਆਂ ਸਪੀਡ ਨਾਲ ਆਉਂਦੀਆਂ ਨੇ ਗੱਡੀਆਂ ਉਧਰ ਉਧਰ ਇਹ ਕੱਟ ਦੇ ਕਾਰਨ ਕ੍ਰੋਸ ਕਰਦੀਆਂ ਨੇ ਜਾਂ ਤਾਂ ਉਹ ਓਵਰਵੇਚ ਹੋਵੇ ਜਾਂ ਬ੍ਰੇਕਰ ਹੋਣ ਜਾਂ ਰੈੱਡ ਲਾਈਟ ਦੀ ਬੱਤੀਆਂ ਦਾ ਪ੍ਰਬੰਧ ਕੀਤਾ ਹੋਵੇ ਕ੍ਰੋਸਿੰਗ ਵੇਲੇ ਕੋਈ ਨਾ ਕੋਈ ਤਾਂ ਸਿਸਟਮ ਬਣਾਣਾ ਚਾਹੀਦਾ ਹੈ ਉਧਰੋਂ ਹਾਈਵੇ ਤੇ ਗੱਡੀ ਸਪੀਡ ਨਾਲ ਆਉਂਦੀ ਹੈ ਇਧਰੋਂ ਕੱਟਦੇ ਵਾਲਾ ਕ੍ਰੋਸ ਕਰਨ ਵਾਸਤੇ ਵਹੀਕਲ ਛਾੜ ਦਿੰਦਾ ਹੈ ਹਾਸਿਆਂ ਦਾ ਘਰ ਬਣਿਆ ਹੋਇਆ ਹੀ ਹੈ ਇਹ ਜਗਾ ਯਾਨੀ ਸਾਡਾ ਪਹਿਲਾ ਹਾਸਾ ਨਹੀਂ ਕਿੰਨੀ ਪੀਆਰਟੀਸੀ ਦੀਆਂ ਬੱਸਾਂ ਦਾ ਤੇ ਹੋਰ ਪ੍ਰਾਈਵੇਟ ਵਹੀਕਲਾਂ ਦੇ ਐਕਸੀਡੈਂਟ ਹੋ ਚੁੱਕੇ ਨੇ ਇਹਦੇ ਵੱਲ ਮੌਜੂਦਾ ਸਰਕਾਰ ਨੂੰ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਹੈ ਤਾਂ ਕਿ ਜਨਮਾਲ ਦੀ ਰੱਖਿਆ ਕੀਤੀ ਜਾ ਸਕੇ ਨੁਕਸਾਰ ਸਵਾਰੀਆਂ ਦੇ ਛੱਟਾ ਫਟ ਅੱਜ ਤਾਂ ਵਿਚਾਰ ਹੈਗਾ ਕਿ ਕਿਉਂਕਿ ਗੱਡੀ ਦੀ ਸਪੀਡ ਸਾਰੀ 20 30 ਦੀ ਸਪੀਡ ਤੇ ਸੀ ਸੀ ਉਹ ਸਾਹਮਣੇ ਸਟਾਪੇਜ ਤੋਂ ਬਸ ਸਵਾਰੀਆਂ ਚੱਕਣੀਆਂ ਸੀ ਤੋੜਨੀਆਂ ਸੀ ਬਿਲਕੁਲ ਸਲੋ ਆ ਰਹੇ ਸੀ ਬਾਰਸ਼ ਕਰਕੇ ਗੱਡੀ ਦੀਆਂ ਬ੍ਰੇਕਾਂ ਨਹੀਂ ਮੰਨੀਆਂ ਬਚਾਅ ਕਰਦੇ ਕਰਦੇ ਡਿਵਾਈਡਰ ਤੇ ਆ ਚੜੀ ਬੱਸ ਦਾ ਸਾਡੀ ਦਾ 20 25000 ਦਾ ਨੁਕਸਾਨ ਹੋ ਗਿਆ ਫਰੰਟ ਸ਼ੀਸ਼ਾ ਟੁੱਟ ਗਿਆ ਪੂਰਾ ਬਾਡੀ ਤੁਹਾਡੇ ਸਾਹਮਣੇ ਖੜੀ ਹੈ ਗੱਡੀ ਹਾਂ ਆਪਾਂ ਨੂੰ ਮੇਰਾ ਸਰਜੀਤ ਸਿੰਘ ਜੀ ਕਿੱਥੇ ਕਿਥੇ ਪਹੁੰਚਾ ਸੀ ਇਹ ਬਲਾੜਾਡੇ ਪੂਜੀ ਕਿਤਰੋਂ ਕਿਤਰੋਂ ਜਾ ਰਹੀ ਸੀ ਅਸੀਂ ਬਲਾੜੇ ਤੋਂ ਚੱਲ ਕੇ ਪੀਖੀ ਪੋਹਣੀਗੜ ਸੁਨਾਮ ਪਟਿਆਲਾ ਜਾ ਰਹੇ ਸੀ ਇਹ ਘਟਨਾ ਕਿਹ ਕਹਿ ਕੇ ਵਜੋਈ ਦੀ ਕਿਵੇਂ ਹੋਈ ਇਹ ਹੋ ਗਿਆ ਜਿੱਦਾਂ ਘੰਟਾ ਕਾਣਾ ਘੰਟਾ ਕੋਈ ਕਿਵੇਂ ਜੀ ਕਿਵੇਂ ਹੋਇਆ ਇਹ ਮੂਰੇ ਕੈਂਟਰ ਆ ਜਾਂਦਾ ਸੀ ਉਹ ਕੈਂਟਰ ਨੇ ਕੱਟ ਮਾਰਿਆ ਜੀ ਮੈਨੂੰ ਇੱਦੀ ਗੱਡੀ ਸਿੱਣੀ ਪੈ ਗਈ ਆ ਗੱਲ ਹੋ ਗਈ ਨੁਕਸਾਨ ਕਿੰਨਾ ਕੁ ਹੋਇਆ ਜੀ ਬਸ ਨੁਕਸਾਨ ਤਾਂ ਵਾਹੇ ਜਾਨੀਮਾਲ ਜੀ ਨੁਕਸਾਨ ਠੀਕ ਆਈ ਬਸ ਇਹੀ ਹੈ ਜੀ ਬਸ ਅਗਰ ਜੇ ਗੱਲ ਕਰੀਏ ਤਾਂ ਸਪੀਡ ਬੱਸ ਦੀ ਨਾਰਮਲ ਸੀ ਨਾਰਮਲ ਸੀ ਮੈਂ ਸਵਾਰੀ ਚੱਕਣੀ ਸੀ ਯਾਰੋ ਅੱਛਾ ਅੱਛਾ ਹਾਂ ਗੱਡੀ ਮੈਂ ਬਿਲਕੁਲ ਆਪਰੀ ਸਾਈਡ ਦਾ ਹੀ ਇਹ ਸੀ ਤੇ ਉਹ ਕੀ ਕਹ ਕਹਨੇ ਪ੍ਰਸ਼ਾਸਨ ਨੂੰ ਇਸ ਲਈ ਲੈ ਕੇ ਵੀ ਰੋਡ ਬੀਚ ਦੀ ਵਿਭਾਗ ਦੀ ਧਿਆਨ ਦੀ ਤਾਂ ਕਹਿੰਦਾ ਬੜਾ ਮੱਟਾ ਧਿਆਨ ਦੇ ਬਈ ਇੱਥੇ ਮੀ ਪੈਂਦਾ ਸੀ ਇੱਕ ਤਾਂ ਜੀ ਆਹ ਰੋਡ ਆ ਥੋੜਾ ਜਿਆਦਾ ਆ ਹੋਇਆ ਇੱਥੇ ਟੱਕਦਾ ਕਰਨ ਰਿਹਾ ਜੂਰੇ ਟੱਕਦਾ ਟੱਕਦਾ ਉਧਰੋਂ ਫ੍ਰੇਕ ਕਰ ਹਾਂਜੀ ਜਾ ਬ੍ਰੇਕ ਰਾਈ ਇੱਧਰ ਹਟ ਤਾਂ ਮੈਨੂੰ ਇੱਧਰ ਹਟਣੀ ਪੈਗੀ ਗੱਡੀ ਤਾਂ ਕਰਕੇ ਉਹ ਕਰਦੇ ਵਕਤ ਐਕਸੀਡੈਂਟ ਹੋ ਗਿਆ ਹਾਂਜੀ ਹਾਂਜੀ ਮੇਰਾ ਨਾਮ ਪਾਲ ਸਿੰਘ ਜੀ ਜਿਹੜਾ ਪਿੰਡ ਹੈ ਚੰਨੋ ਚੰਨੋ 'ਚ ਕੀ ਹਾਸਾ ਆਈ ਕੀ ਗੱਲ ਚੰਨੋ ਜੀ ਇਹ ਕੱਟ ਦੇ ਉੱਪਰ ਬਹੁਤ ਵੱਡਾ ਹਾਸਾ ਹੋਣ ਲੱਗਿਆ ਸੀਗਾ ਇਹ ਕੀ ਹੋਇਆ ਜੀ ਟੈਂਕਰ ਉਧਰੋਂ ਗੱਡੀ ਆ ਰਹੀ ਸੀ ਉਦੋਂ ਟੈਂਕਰ ਵਾਲੇ ਨੇ ਕੱਟ ਮਾਰਿਆ ਕੱਟ ਮਾਰ ਕੇ ਜੀ ਇਹ ਗੱਡੀ ਇੱਧਰ ਨਾਲੇ ਰਚਾ ਲਈ ਜੀ ਐਕਸਪਲੋਡ ਹੋ ਗਈ ਅ ਅਸੀਂ ਦੇਖਦੇ ਮੇਰੇ ਹਾਸੇ ਤਕਰੀਬਨ ਹੁੰਦੇ ਰਹਿੰਦੇ ਨੇ ਕਿਵੇਂ ਮੰਗ ਕਰਦੇ ਪ੍ਰਸ਼ਾਸਨ ਤੋਂ ਅਸੀਂ ਤਾਂ ਹੀ ਹਾਸੇ ਦਾ ਹੁੰਦੇ ਰਹਿੰਦੇ ਨਹੀਂ ਜੀ ਹਾਸੇ ਹੋ ਚੁੱਕੇ ਕੱਟੋ-ਕੱਟ ਵੀਰੇ 45 ਮੋਤਾਂ ਹੋ ਚੁੱਕੀਆਂ ਇਸ ਕੱਟ ਦੇ ਉੱਪਰ ਇਹ ਕੱਟ ਐਨਾ ਬਹੁਤ ਭਿਆਨਕ ਭੈੜਾ ਕੱਟ ਹੈ 45 ਮੋਤਾਂ ਹੋ ਗਈਆਂ ਤੇ ਕੱਟੋ-ਕੱਟ ਦੀ ਇਹ ਸਮਾਨਾ ਇਧਰੋ ਸਮਾਨਾ ਪੈ ਜਾਂਦਾ ਇਧਰੋ ਨਾਬਾ ਪੈ ਜਾਂਦਾ ਇਧਰੋ ਸੰਗਰੂਰ ਇਧਰੋ ਪਟਿਆਲਾ ਤੇ ਸਾਰੇ ਪਾਸੇ ਇੱਥੇ ਟ੍ਰੈਫਿਕ ਆਉਂਦੀ ਹੈ ਤੇ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਆਂ ਵੀ ਇੱਥੇ ਕੋਈ ਨਾ ਕੋਈ ਜਾਂ ਪੁਲ ਦਾ ਬਣ ਜਾਵੇ ਜਾਂ ਕੁਝ ਵੀ ਕੋਈ ਹਿੱਲਾ ਕਰਨੇ ਸਦਾ। ਆ तकरीबन ਦੇਖ ਨਹੀਂ ਰਿਹਾਸੇ ਮੋਤਾ ਨੇ ਇੰਦੀਆਂ ਨੇ ਪਰ ਪ੍ਰਸ਼ਾਸਨ ਨੇ ਲੱਗਦਾ ਨਹੀਂ ਕੋਈ ਸਾਫ ਕਲੇਜੀ। ਅੱਜ ਤੱਕ ਪ੍ਰਸ਼ਾਸਨ ਨੇ ਇਹਦੀ ਕੋਈ ਵੀ ਹੁਸਾਰ ਨਹੀਂ ਲੇਤੀ। ਅੱਜ ਤੱਕ। ਅਸੀਂ ਕੀ ਮੰਗ ਕਰਦੇ ਆਂ? ਅੱਜ ਤੱਕ ਹੀ ਮੰਗ ਕਰਦੇ ਆਂ ਪ੍ਰਸ਼ਾਸਨ ਕੋਲੋਂ ਵੀ ਇਹਦਾ ਕੋਈ ਹਿੱਲਾ ਕਰਿਆ ਜਾਵੇ ਜਾਂ ਇੱਥੇ ਪੁਲ ਦਾ ਜਾਂ ਕੋਈ ਬ੍ਰੀਜ ਦਾ ਜਾਂ ਕੋਈ ਬਾਈਪਾਸ ਅਸਤੇ ਇਹ ਮੰਨ ਕਰਦੇ ਆ ਜੀ ਹਾਂ ਜਿਹੜੀ ਰੋਡ ਤੇ ਅੱਜ ਹਾਸਾ ਆਈ ਉਹਦੇ ਕੋ ਨੁਕਸਾਨ ਤਾਂ ਨਹੀਂ ਹੋਇਆ ਸਕਦਾ ਫਿਰ ਨਹੀਂ ਨਹੀਂ ਇਹ ਤਾਂ ਨੁਕਸਾਨ ਤੋਂ ਬਚ ਚੁੱਕੇ ਸ਼ੁਕਰ ਮਨਾਉਣੇ ਚੀਜ਼ ਆ ਜੀ ਬਹੁਤ ਬੜੀ ਘਟਨਾ ਬਹੁਤ ਬੜੀ ਤੇ ਘਟਨਾ ਹੋਈ ਹੈ ਚਲੋ ਪਰਮਾਤਮਾ ਦੀ ਕਿਰਪਾ ਦੇ ਨਾਲ ਬਚਤ ਰਹਿ ਗਈ